ਸਤਿਗੁਰੂ ਪਾਤਸ਼ਾਹ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਆਪ ਜੀ ਦੇ ਘਰ ਦਰ ਤੇ ਕੋਈ ਵੀ ਆਉਂਦਾ ਹੈ, ਸਤਿਗੁਰੂ ਆਪ ਖਾਲੀ ਨਹੀਂ ਭੇਜਦੇ ਮਹਾਰਾਜ। ਸੋਢੀ ਪਾਤਸ਼ਾਹ, ਬਾਬਾ ਜੀ ਦੀਆਂ ਸਰਬਤ ਸੰਗਤਾਂ ਜੋ ਜੋ ਮਨ ਦੇ ਮਨੋਰਥ ਲੈ ਕੇ ਪਹੁੰਚੀਆਂ ਨੇ, ਮੇਰੇ ਸਤਿਗੁਰੂ ਪਾਤਸ਼ਾਹ ਜੀਓ, ਆਪ ਸਾਰਿਆਂ ਦੇ ਪਰਦੇ ਤੱਕਿਓ, ਸਾਰਿਆਂ ਦੀਆਂ ਝੋਲੀਆਂ ਭਰਿਓ ਦਾਤਾਰ ਜੀਓ, ਸਾਰਿਆਂ ਨੂੰ ਵਿਨਮਰਤਾ ਤੇ ਨਿਮਰਤਾ ਬਖਸ਼ਿਸ਼ ਕਰਿਓ ਦਾਤਾਰ ਜੀਓ, ਸਾਰਿਆਂ ਨੂੰ ਅੰਮ੍ਰਿਤ ਵੇਲਾ ਤੇ ਸ਼ਾਮ ਦਾ ਵੇਲਾ ਬਾਣੀ ਨਾਲ ਜੁੜਨ ਦੀ ਸਮਰੱਥਾ ਬਖਸ਼ਿਸ਼ ਕਰਿਓ ਦਾਤਾਰ ਜੀਓ। ਤੇ ਜੋ ਜੋ ਸੇਵਕਾਂ ਨੇ ਸੇਵਾ ਕੀਤੀ ਹੈ ਮਹਾਰਾਜ ਜੀਓ, ਦਿਨ ਦੁਗਣੀ ਰਾਤ ਚੁਗਣੀ ਇਹਨਾਂ ਦੀ ਤਰੱਕੀ ਬਖਸ਼ਿਸ਼ ਕਰਿਓ ਮਹਾਰਾਜ ਜੀ, ਚੜ੍ਹਦੀ ਕਲਾ ਕਰਿਓ।
ਬੋਲੇ ਸੋ ਨਿਹਾਲ।
ਚੜ੍ਹਦੀ ਗੁਰੂ ਮਰਿਆਦਾ ਵਿੱਚ ਜੋ ਪਰਮ ਪਿਆਰੇ ਸੇਵਕ ਹੁੰਦੇ ਹਨ, ਜਿਵੇਂ ਬਾਬਾ ਸਤਿੰਦਰ ਸਿੰਘ ਜੀ ਔਰ ਉਹਨਾਂ ਦੇ ਨਾਲ ਸੇਵਕ ਜੋ ਚੱਲਦੇ ਹਨ, ਸੱਚਮੁੱਚ ਇਹਨਾਂ ਨੂੰ ਦੇਖ ਕੇ ਇੱਕ ਇਸ ਤਰ੍ਹਾਂ ਲੱਗਦਾ ਹੈ ਕਿ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਨੇ ਇੱਕ ਅਜਿਹੀ ਫੌਜ ਬਣਾਈ ਹੈ ਜਿਹੜੀ ਸਾਰੇ ਸੰਸਾਰ ਦੇ ਵਿੱਚ ਬਾਬਾ ਜੀ ਦੇ ਮਹਾਨ ਪ੍ਰੋਗਰਾਮ ਨੂੰ ਪ੍ਰਚਲਿਤ ਕਰ ਰਹੀ ਹੈ। ਮੈਂ ਵਧਾਈ ਦਿੰਦਾ ਹਾਂ ਆਪ ਜੀ ਸਾਰਿਆਂ ਨੂੰ। ਔਰ ਇਸੇ ਤਰ੍ਹਾਂ ਹੀ ਬਾਬਾ ਜੀ ਆਪ ਜੀ ਦੀ ਉਮਰ ਮੈਂ ਇਹ ਨਹੀਂ ਕਹਿਣ ਲੱਗਾ 100 ਸਾਲ ਦਿਓ, ਵੱਧ ਤੋਂ ਵੱਧ ਮਹਾਰਾਜ ਜੀ ਦਿਓ, ਤਾਂ ਕਿ ਤੁਹਾਡੇ ਜਿਹੇ ਮਹਾਂਪੁਰਸ਼ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਆਪ ਵੀ ਪ੍ਰਾਪਤ ਕਰਨ ਤੇ ਸਰਬੱਤ ਸੰਗਤਾਂ ਨੂੰ ਵੀ ਖੁਸ਼ੀਆਂ ਦਾ ਪਾਤਰ ਬਣਾ ਕੇ ਇਸ ਘਰ ਦੇ ਤੋਂ ਪੂਰਨ ਕਰਕੇ ਭੇਜਣ। ਪੂਰਨ ਦਰਬਾਰ ਦੇ ਵਿੱਚ ਪੂਰਨਤਾ ਚਾਹੀਦੀ ਹੈ ਮਹਾਰਾਜ ਜੀਓ, ਤੇ ਜਿਹੜੀਆਂ ਸਰਬੱਤ ਸੰਗਤਾਂ ਆਈਆਂ ਨੇ ਮਹਾਰਾਜ, ਉਹਨਾਂ ਨੂੰ ਵੀ ਪੂਰਨ ਕਰਕੇ ਤੋਰਿਓ। ਗੁਰੂ ਮਰਿਆਦਾ ਵਿੱਚ ਰਹਿੰਦਿਆਂ ਚੜ੍ਹਦੀ ਕਲਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ ਬੀਬੀ ਭਾਨੀ ਜੀ ਦੇ ਚਰਨ ਪਾਵੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦਿੱਲੀ ਦੀ ਸਾਰੀ ਸੰਗਤ ਵਾਸਤੇ ਜੈਕਾਰਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਬਾਬਾ ਜੀ ਨੇ ਬੇਅੰਤ ਸਮਾਂ 17 ਸਾਲ 8 ਮਹੀਨੇ ਬਾਬਾ ਜੀ ਨੇ ਇਸ ਧਰਤੀ ਤੇ ਤਪ ਕੀਤਾ ਬਾਬਾ ਜੀ ਨੇ। ਤੇ ਸੰਗਤ ਜੀ, ਉਸ ਸਥਾਨ ਦੀ ਸੇਵਾ ਸਾਡੇ ਹਰਮਨ ਪਿਆਰੇ ਬਾਬਾ ਜੀ ਡਾਕਟਰ ਸੰਤਾ ਸਿੰਘ ਜੀ ਜੋ ਨਿਭਾ ਰਹੇ ਸੀ ਗੁਰਮੁਖੋ, ਉਹ ਪਿਛਲੇ ਦਿਨੀ ਚੜ੍ਹਾਈ ਕਰ ਗਏ, ਸੱਚਖੰਡ ਪਿਆਨਾ ਕਰ ਗਏ। ਬੜਾ ਵੱਡਾ ਦੁੱਖ ਹੈ, ਪਰ ਬਾਬਾ ਜੀ ਵਰਗੇ ਹੀਰੇ ਬਾਬਾ ਜੀ ਨੂੰ ਸਾਡੀ ਬਾਂਹ ਫੜਾ ਕੇ ਗਏ ਨੇ। ਸਾਰੇ ਆਖੋ ਸਤਨਾਮ।
ਗੁਰਮੁਖੋ, ਦੇਸ਼ਾਂ ਵਿਦੇਸ਼ਾਂ 'ਚ ਜਿੱਦਾਂ ਬਾਬਾ ਜੀ ਸਾਨੂੰ ਕਹਿ ਰਹੇ ਨੇ, ਬਾਬਾ ਜੀ ਨੇ ਆਪ ਪ੍ਰਚਾਰ ਕਰਕੇ ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਦਾ ਮਾਰਗ ਦੱਸਿਆ। ਅਸਲ 'ਚ ਬਾਬਾ ਜੀ ਦਾ ਮਾਰਗ ਕੀ ਹੈ? ਗੁਰਮੁਖੋ, ਦੁਨੀਆ ਭਟਕੀ ਹੋਈ, ਦੁਨੀਆ ਡੋਲੀ ਹੋਈ, ਪਰ ਗੁਰਮੁਖੋ ਬਾਬਾ ਜੀ ਨੇ ਰਾਹ ਦੱਸਿਆ, ਅਕਾਲ ਤਖਤ ਸਾਹਿਬ ਨਾਲ ਸਾਂਝ ਪਾਈ, ਗੰਢ ਪਾਈ। ਗੁਰਮੁਖੋ, ਜਿਹੜੀਆਂ ਕੁਰੀਤੀਆਂ ਸੀਗੀਆਂ ਗੁਰਮੁਖੋ, ਜਿੱਥੋਂ ਅਸੀਂ ਪਿੱਛੇ ਹਟਦੇ ਸੀ, ਉਹ ਬਾਬਾ ਜੀ ਨੇ ਇੱਕ ਇੱਕ ਜਿਹੜਾ ਨਾ ਘਾਟ ਸੀ ਉਹਨੂੰ ਪੂਰੀ ਕੀਤੀ। ਬਾਬਾ ਜੀ ਨੇ ਇਹਨਾਂ ਦੇ ਸਿਰ ਤੇ, ਬਾਬਾ ਵਡਭਾਗ ਸਿੰਘ ਮਹਾਰਾਜ ਨੇ ਇਹਨਾਂ ਦੇ ਸਿਰ ਤੇ ਹੱਥ ਰੱਖਿਆ, ਇਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ। ਬਾਬਾ ਜੀ ਨਾਲ ਕਈ ਵਾਰ ਬੈਠ ਕੇ ਮੀਟਿੰਗ ਹੁੰਦੀ ਹੈ, ਕਈ ਵਾਰ ਵਿਚਾਰ ਹੁੰਦੀ ਹੈ, ਤੇ ਸਾਡੀ ਵਿਚਾਰ ਇੱਕ ਹੀ ਹੁੰਦੀ ਹੈ ਹਮੇਸ਼ਾ ਕਿ ਬਾਬਾ ਜੀ ਦੇ ਨਾਮ ਨੂੰ ਉੱਚਾ ਲਿਜਾਇਆ ਜਾਏ। ਤੇ ਉਹਦੀ ਅਸੀਂ ਹਰ ਵੇਲੇ ਪ੍ਰੈਕਟਿਸ ਕਰਦੇ ਹਾਂ, ਉਹਦੀ ਹਰ ਵੇਲੇ ਸੰਗਤ ਜੀ ਅਸੀਂ ਮਿਲ ਕਰਕੇ ਗੁਰਮੁਖੋ ਤਿਆਰੀ ਕਰਦੇ ਹਾਂ। ਬਾਬਾ ਜੀ ਕਿਰਪਾ ਕਰਨ, ਮਿਹਰ ਕਰਨ, ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਣ। ਅਸੀਂ ਸੋਚਦੇ ਸੀ ਬਾਬਾ ਜੀ ਡਾਕਟਰ ਸੰਤ ਸਿੰਘ ਜੀ ਚੜ੍ਹਾਈ ਕਰਕੇ ਸੱਚਖੰਡ ਚਲੇ ਗਏ, ਤੇ ਗੁਰਮੁਖੋ ਅੱਜ ਜਦੋਂ ਅਸੀਂ ਐਂਟਰੀ ਕੀਤੀ ਨਾ, ਸਾਨੂੰ ਘਾਟ ਨਹੀਂ ਲੱਗੀ, ਬਾਬਾ ਜੀ ਨੇ ਉਸ ਤੋਂ ਵੀ ਵੱਧ ਪਿਆਰ ਕੀਤਾ।
ਬੋਲੇ ਸੋ ਨਿਹਾਲ।
ਸੰਤ ਬਾਬਾ ਸਵਰਨਜੀਤ ਸਿੰਘ ਜੀ ਦਾ, ਕੁਲਜੀਤ ਸਿੰਘ ਜੀ ਸੋਢੀ ਜੀ ਦਾ, ਸਾਰੇ ਮੈਨੇਜਮੈਂਟ ਕਮੇਟੀ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਕੇਵਲ ਦਿੱਲੀ ਨਹੀਂ, ਜੈਪੁਰ ਤੋਂ, ਪੰਜਾਬ ਤੋਂ, ਗੁਰਮੁਖੋ ਹੋਰ ਜਿੱਥੋਂ ਜਿੱਥੋਂ ਵੀ ਸੰਗਤਾਂ ਆਈਆਂ ਨੇ, ਬਾਬਾ ਜੀ ਆਪ ਦੀ ਕਿਰਪਾ ਨਾਲ ਇੰਗਲੈਂਡ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਸਾਰੀਆਂ ਸੰਗਤਾਂ ਜਿਹੜੀਆਂ ਮੇਲੇ ਕਰਕੇ ਆਈਆਂ, ਤੁਹਾਡੇ ਦਰਸ਼ਨ ਕਰਨ ਵਾਸਤੇ ਆਈਆਂ, ਸਾਰਿਆਂ ਨੂੰ, ਸਾਰਿਆਂ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ
ਵਾਹਿਗੁਰੂ ਜੀ ਕਾ ਖਾਲਸਾ,
ਪਕੜ ਲੈ।
ਵਾਹਿਗੁਰੂ ਜੀ ਕੀ ਫਤਿਹ।
ਮਾਈਕ ਪਕੜ ਲੈ, ਮਾਈਕ।